ਇਸ ਤਰ੍ਹਾਂ ਹੈ ਕਿ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸਰਕਾਰ ਦਾ ਇੱਕ ਫਲੈਗਸ਼ਿਪ ਪ੍ਰੋਗਰਾਮ ਸੀਗਾ, ਪੰਜਾਬ ਸਰਕਾਰ ਤੁਹਾਡੇ ਦਰਬਾਰ, ਉਹ ਉਸ ਅ, ਸਿਲਸਿਲੇ 'ਚ ਮੈਂ ਸਭ ਨੂੰ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਇਹ ਹੈ ਕਿ ਪੰਜਾਬ ਸਰਕਾਰ ਦਾ ਇਹ ਇੱਕ ਉਪਰਾਲਾ ਹੈ ਕਿ ਅਸੀਂ ਜਿਹੜੀਆਂ ਸਿਟੀਜ਼ਨਸ ਨੂੰ ਸਰਵਿਸਿਜ਼ ਦੇਣੀਆਂ, ਉਹਨਾਂ ਦੇ ਘਰ ਜਾ ਕੇ, ਉਹਨਾਂ ਦੇ ਸਥਾਨ ਤੇ ਜਾ ਕੇ, ਉਹਨਾਂ ਦੇ ਪਿੰਡ ਪਿੰਡ, ਉਹਨਾਂ ਦੇ ਸ਼ਹਿਰ ਸ਼ਹਿਰ ਦੇ ਗਲੀ ਮੁਹੱਲੇ 'ਚ ਜਾ ਕੇ ਇਹ ਸਰਵਿਸਿਜ਼ ਉਹਨਾਂ ਨੂੰ ਦੇਣੀਆਂ। ਤੇ ਇਸ ਲਈ ਅਸੀਂ ਕੱਲ੍ਹ ਤੋਂ ਜਿਹੜੇ ਆ ਉਹ ਕੈਂਪਸ ਜਿਹੜੇ ਆ ਉਹ ਪਿੰਡਾਂ ਪਿੰਡਾਂ ਵਿੱਚ ਤੇ ਸ਼ਹਿਰਾਂ ਵਿੱਚ ਲਗਾਉਣ ਜਾ ਰਹੇ ਹਾਂ। ਤੇ ਜਿਹੜੇ ਸਾਡੇ ਇੱਕ ਸੌ ਸੰਤਾਲੀ ਪੰਚਾਇਤਾਂ ਨੇ ਸੁਲਤਾਨਪੁਰ ਲੋਧੀ ਦੀਆਂ, ਤੇ ਉਹਨਾਂ ਨੂੰ ਅਸੀਂ ਹਰ ਰੋਜ਼ ਚਾਰ ਦੇ ਹਿਸਾਬ ਨਾਲ ਵੰਡ ਕੇ ਕੱਲ੍ਹ ਤੋਂ ਸਵੇ ਸ਼ੁਰੂ ਕਰ ਰਹੇ ਹਾਂ। ਦੋ ਕੈਂਪ ਮਾਰਨਿੰਗ ਵਿੱਚ, ਦੋ ਕੈਂਪ ਈਵਨਿੰਗ ਵਿੱਚ ਲੱਗਿਆ ਕਰਨਗੇ। ਤੇ ਜਿਹੜਾ ਸਾਡਾ ਸ਼ਹਿਰ ਹੈ, ਉਹਦੇ ਲਗਭਗ ਸਾਡੇ ਕੋਲੇ ਚਾਲੀ ਜਿਹੜੇ ਹੈ ਉਹ ਮੁਹੱਲੇ ਆ। ਉਹਨਾਂ ਚਾਲੀ ਮੁਹੱਲਿਆਂ ਤੇ ਕਲੋਨੀਆਂ ਨੂੰ ਅਸੀਂ ਜਿਹੜਾ ਅੱਠ ਹਿੱਸਿਆਂ ਵਿੱਚ ਵੰਡਿਆ ਤੇ ਹਰ ਰੋਜ਼ ਪੰਜ ਦੇ ਹਿਸਾਬ ਨਾਲ ਜਿਹੜੇ ਆ ਉਹ ਸ਼ਹਿਰਾਂ ਵਿੱਚ ਕੈਂਪ ਲੱਗਿਆ ਕਰਨਗੇ।
ਕੱਲ ਕਿਹੜੇ ਕਿੱਥੇ ਕਿੱਥੇ ਕੈਂਪ ਲਗਾ ਰਹੇ ਜੀ ਕੱਲ੍ਹ?
ਕੈਂਪ ਹੈ ਜੀ ਕੱਲ੍ਹ ਸਾਬੂਵਾਲ ਦੇ ਵਿੱਚ ਪਹਿਲਾ ਕੈਂਪ ਹੈ, ਦੂਸਰਾ ਟੋਡਰਵਾਲ ਵਿੱਚ ਹੈ, ਤੀਸਰਾ ਅ, ਦੰਦੂਪੁਰ ਦੇ ਵਿੱਚ ਹੈ ਤੇ ਚੌਥਾ ਮੁੱਲਾ ਬਾਹਾ ਦੇ ਵਿੱਚ ਹੈ। ਇਹ ਪਿੰਡਾਂ ਦੇ ਵਿੱਚ ਕੈਂਪ ਲੱਗਣਗੇ। ਤੇ ਜਿਹੜੇ ਸ਼ਹਿਰ ਦੇ ਕੈਂਪ ਹੈ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਆ, ਅੰਤਰਯਾਮਤਾ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਕੈਂਪ ਨੇ ਜਿਹੜੇ ਸਵੇਰੇ ਦਸ ਤੋਂ ਇੱਕ ਤੇ ਦੋ ਤੋਂ ਪੰਜ ਲੱਗਣਗੇ। ਤੇ ਇਹਦੇ ਵਿੱਚ ਅਸੀਂ ਜਿਹੜੇ ਦਸ ਮੁਹੱਲੇ ਕਵਰ ਕਰ
ਕਿਹੜੀ ਕਿਹੜੀ ਸੇਵਾਵਾਂ ਸਰ ਲਾਭ ਮਿਲੂਗਾ ਲਾਭਪਾਤਰੀ?
ਅ ਦੇਖੋ, ਤਰਤਾਲੀ ਸਰਵਿਸਿਜ਼ ਨੇ ਇਹਦੇ ਵਿੱਚ, ਜਿਹਦੇ ਜਿਵੇਂ ਮੈਂ ਮੋਟੇ ਤੌਰ ਦੱਸਦਾ, ਬਰਥ ਐਂਡ ਡੈਥ ਹੈ, ਕਿਸੇ ਨੇ ਕਾਸਟ ਸਰਟੀਫਿਕੇਟ ਬਣਾਉਣਾ ਹੈ, ਕਿਸੇ ਨੇ ਰੈਜ਼ੀਡੈਂਸ ਸਰਟੀਫਿਕੇਟ ਬਣਾਉਣਾ ਹੈ, ਕਿਸੇ ਨੇ ਆਪਣੀਆਂ ਰੈਵਨਿਊ ਦਾ ਰਿਕਾਰਡ ਇੰਸਪੈਕਟ ਕਰਨਾ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਸੀਡੀਪੀਓ ਕੋਲ ਜਿਹੜੇ ਕੰਮ ਹੈ, ਕਿਸੇ ਨੇ ਮੈਰਿਜ ਸਰਟੀਫਿਕੇਟ ਵਾਸਤੇ ਅਪਲਾਈ ਕਰਨਾ ਹੈ, ਕਿਸੇ ਨੇ ਲੇਬਰ ਦਾ ਕੋਈ ਕਾਰਡ ਬਣਵਾਉਣਾ ਹੈ, ਹੋਰ ਜਿੰਨੀਆਂ ਵੀ ਸਰਵਿਸਿਜ਼ ਗਵਰਨਮੈਂਟ ਦੀਆਂ, ਕਿਸੇ ਨੇ ਰਾਸ਼ਨ ਕਾਰਡ ਜਿਹੜਾ ਨੀਲਾ ਕਾਰਡ ਹੈ ਉਹ ਬਣਾਉਣਾ ਹੈ, ਜਿੰਨੀਆਂ ਵੀ ਸਰਵਿਸਿਜ਼ ਗਵਰਨਮੈਂਟ ਦੀਆਂ ਚੱਲ ਰਹੀਆਂ ਉਹ ਇੱਕ ਛੱਤ ਦੇ ਥੱਲੇ ਅਸੀਂ ਪ੍ਰੋਵਾਈਡ ਕਰਾਉਣੀਆਂ ਸਾਰੀ।
ਸਰ, ਸਰਵਿਸ ਸਾਰੀ ਫ੍ਰੀ ਹੋਏਗੀ?
ਬਿਲਕੁਲ ਜੀ, ਫ੍ਰੀ ਸਰਵਿਸ ਸਾਰੀ ਫ੍ਰੀ ਹੋਏਗੀ ਜੀ।